ਆ ਸੋ ਦੋਸਤੋ, ਬਹੁਤ ਹੀ ਸਤਿਕਾਰਯੋਗ ਸਾਡੇ ਜਿਨ੍ਹਾਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਆ, ਸੋ ਭਾਦਸੋਂ ਸ਼ਹਿਰ ਦੇ ਵਿੱਚ ਆ। ਸੋ ਇਸ ਤਰ੍ਹਾਂ ਦੇ ਉਪਰਾਲੇ, ਦੇਖੋ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਜਿਹੜਾ ਟੈਂਪਰੇਚਰ ਆਪਾਂ ਕਹਿ ਸਕਦੇ ਹਾਂ ਉਹ ਚੁਤਾਲੀ ਡਿਗਰੀ ਪੰਤਾਲੀ ਡਿਗਰੀ ਤੇ ਪਹੁੰਚਿਆ ਹੋਇਆ। ਸੋ ਛੋਟੇ ਛੋਟੇ ਬੱਚੇ ਬਹੁਤ ਹੀ ਵਧੀਆ ਜਿਹੜੀ ਕਿ ਤੁਸੀਂ ਦੇਖ ਸਕਦੇ ਹੋ ਸੇਵਾ ਕਰ ਰਹੇ ਨੇ ਸਾਡੇ ਬਜ਼ੁਰਗ ਸਾਹਿਬਾਨ, ਬਹੁਤ ਵਧੀਆ ਟੈਂਟ ਲਾ ਕੇ ਤੇ ਸੇਵਾਦਾਰਾਂ ਵੀਰਾਂ ਨੂੰ ਐਨ ਜਾਣੀ ਰਾਹ ਦੇ ਵਿੱਚ ਖੜਾ ਕੇ ਸੇਵਾ ਨਿਭਾਈ ਜਾਂਦੀ ਹੈ। ਸੋ ਬਹੁਤ ਵਧੀਆ ਇੱਧਰ ਸਾਡੇ ਵੀਰ ਸੇਵਾ ਕਰ ਰਹੇ ਨੇ, ਸੋ ਭਾਂਡਿਆਂ ਦੀ ਸੇਵਾ। ਸੋ ਇਸ ਤਰ੍ਹਾਂ ਦੇ ਉਪਰਾਲੇ ਦੋਸਤੋ, ਗਰਮੀ ਦੇ ਕਾਰਨ ਜ਼ਰੂਰ ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਆ ਤਾਂ ਜੋ ਕਿ ਹਰ ਇੱਕ ਦਾ ਭਲਾ ਹੋ ਸਕੇ। ਸੋ ਇਹ ਮਾਲਕ ਦੀਆਂ ਰਚਾਈਆਂ ਖੇਡਾਂ ਨੇ, ਉਹਦੇ ਰੰਗਾਂ ਨੂੰ ਉਹ ਜਾਣਦਾ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਆ। ਸੋ ਮੈਂ ਹਰ ਇੱਕ ਤੇ ਪ੍ਰੋਗਰਾਮ ਤੇ ਜਾਂ ਕੋਈ ਵੀ ਕਿਤੇ ਵੀ ਇਹੀ ਗੱਲ ਕਹਿਣਾ ਹੁੰਦਾ ਕਿ ਇਹ ਸਾਡੇ ਗੁਰੂ ਸਾਹਿਬਾਨਾਂ ਦੀ ਦਿੱਤੀ ਹੋਈ ਬਖਸ਼ੀਸ਼ ਆ। ਸੋ ਵੀਹ ਰੁਪਈਏ ਦਾ ਜਿਹੜਾ ਲੰਗਰ ਚਲਾਇਆ ਗਿਆ ਸੀ ਉਹ ਹਮੇਸ਼ਾ ਲਈ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਚੱਲਦਾ ਰਹਿਣਾ। ਸੋ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਜਿਹੜੀ ਸੇਵਾ ਕਰ ਰਹੇ ਨੇ ਬਾਈ ਜੀ, ਸਬੀਲ ਦੀ ਠੰਡੀ ਦੀ ਚੱਲ ਰਹੀ ਆ। ਸੋ ਭਾਦਸੋਂ ਸ਼ਹਿਰ ਦੇ ਵਿੱਚ ਮੰਡੀ ਦੇ ਸਾਹਮਣੇ ਜਿਹੜੀ ਸੇਵਾ। ਸੋ ਦੋਸਤੋ, ਵੱਧ ਤੋਂ ਵੱਧ ਸੇਵਾ ਜਿਹੜੀ ਕਰਨੀ ਜ਼ਰੂਰ ਚਾਹੀਦੀ ਆ ਤਾਂ ਕਿ ਕਿਸੇ ਵੀ ਭੈਣ ਭਰਾ ਦਾ ਜਿਹੜੀ ਕਿ ਭਲਾ ਹੋ ਸਕੇ। ਸੋ ਸੇਵਾਦਾਰ ਵੀਰ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ। ਸੋ ਅਸੀਂ ਧੰਨਵਾਦੀ ਹਾਂ ਸਾਰੇ ਜਿਨ੍ਹਾਂ ਨੇ ਇਹ ਸੇਵਾ ਕੀਤੀ ਆ। ਸੋ ਇਹੋ ਜਿਹੀ ਕਰੜੀ ਗਰਮੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਜਿਹੜੀ ਕਿ ਗਰਮੀ ਬਹੁਤ ਪੈ ਰਹੀ ਆ। ਸੋ ਅਸੀਂ ਸਾਰਿਆਂ ਨੂੰ ਦੇਖੋ ਬਹੁਤ ਵਧੀਆ ਬੱਚੇ ਨੇ ਜਿਹੜੇ ਸੇਵਾ ਕਰ ਰਹੇ ਨੇ, ਛੋਟੇ ਛੋਟੇ ਬੱਚੇ ਤੋਂ ਲੈ ਕੇ ਉੱਧਰ ਵੀਰ ਆ ਜਿਹੜੇ ਭਾਂਡਿਆਂ ਦੀ ਸੇਵਾ ਕਰ ਰਹੇ ਨੇ, ਬਹੁਤ ਚੰਗਾ ਲੱਗ ਰਿਹਾ। ਹਾਂ ਹਾਂ ਇੱਧਰ ਸਾਡੇ ਬਜ਼ੁਰਗ ਸਾਹਿਬਾਨ, ਸੋ ਇੱਧਰ ਸਾਡੇ ਬਹੁਤ ਵਧੀਆ ਲੜਕੇ ਜਿਹੜੇ ਕਿ ਵਿਦਿਆਰਥੀ ਕਹਿ ਸਕਦੇ ਆਪਾਂ ਇਹਨਾਂ ਨੂੰ, ਬਹੁਤ ਵਧੀਆ ਸੇਵਾ ਕਰ ਰਹੇ ਨੇ। ਸੋ ਠੰਡੇ ਮਿੱਠੇ ਜਲ ਚੱਲਦੀ ਸਬੀਲ ਆ। ਸੋ ਇਸ ਤਰ੍ਹਾਂ ਰਾਹ ਦੇ ਵਿੱਚ ਆਉਂਦੇ ਜਾਂਦੇ ਜਿਹੜੇ ਵੀ ਭੈਣ ਭਰਾ ਆ ਰਹੇ ਨੇ ਉਹਨਾਂ ਲਈ ਸੋ ਬਹੁਤ ਵਧੀਆ ਜਿਹੜੀ ਸੇਵਾ ਜ਼ਰੂਰ ਕਰਨੀ ਚਾਹੀਦੀ ਆ। ਸੋ ਆਪਣੇ ਮਾਂ-ਬਾਪ ਦੀ, ਆਪਣੇ ਬਜ਼ੁਰਗਾਂ ਦੀ, ਸੋ ਆਪਣੇ ਆਲੇ ਦੁਆਲੇ ਦੀ, ਸੋ ਠੰਡੀ ਠੰਡੀ ਛਬੀਲਾ ਲਗਾਉਂਦੇ ਰਹੋ। ਇਹ ਦੋਸਤੋ ਇੱਕ ਪੰਜਾਬ ਆ, ਜਿਹੜਾ ਪੰਜਾਬ ਦੇ ਵਿੱਚ ਜਿੱਥੇ ਵੀ ਤੁਸੀਂ ਮੰਦਰ, ਮਸਜਿਦ, ਗੁਰਦੁਆਰਿਆਂ ਦੇ ਵਿੱਚ ਜਾਂਦੇ ਹੋ, ਜਿੱਥੇ ਵੀ ਜਾਓਗੇ, ਇਹ ਪੰਜਾਬ ਦੇ ਵਿੱਚ ਤੁਹਾਨੂੰ ਜਿਹੜਾ ਲੰਗਰ ਕਿਤੇ ਨਾ ਕਿਤੇ ਠੰਡੇ ਮਿੱਠੇ ਜਲਾਂ ਦੀਆਂ ਛਬੀਲਾਂ ਜ਼ਰੂਰ ਉਸ ਮਾਲਕ ਦੀਆਂ, ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਮਿਲਣਗੀਆਂ। ਸੋ ਇਸ ਤਰ੍ਹਾਂ ਜਿਹੜੀ ਤੁਸੀਂ, ਮੈਂ ਤੁਹਾਨੂੰ ਇਹ ਬੇਨਤੀ ਕਰਦਾ ਸਾਡੇ ਭੈਣ ਭਰਾਵਾਂ ਵੀਰਾਂ ਨੂੰ ਕਿ ਜਿਹੜਾ ਵੱਧ ਤੋਂ ਵੱਧ ਜਿਹੜਾ ਲੰਗਰ ਦੀ ਸੇਵਾ ਜ਼ਰੂਰ ਕਰਿਆ ਕਰੋ ਤਾਂ ਕਿ ਆਪਣੇ ਭੈਣ ਭਾਈ ਦਾ ਕਿਤੇ ਨਾ ਕਿਤੇ ਭੈਣ ਭਾਈ ਦਾ ਭਲਾ ਹੋ ਸਕੇ। ਸੋ ਠੰਡੇ ਮਿੱਠੇ ਜਲ ਦੀ ਛਬੀਲ ਚੱਲ ਰਹੀ ਆ ਭਾਦਸੋਂ ਸ਼ਹਿਰ ਦੇ ਵਿੱਚ। ਸੋ ਛੋਟੇ ਛੋਟੇ ਬੱਚਿਆਂ ਵੱਲੋਂ ਜਿਹੜੀ ਇਹ ਲੰਗਰ ਦੀ ਛਬੀਲ ਆ ਸਾਡੇ ਬਜ਼ੁਰਗ ਸਾਹਿਬਾਨਾਂ ਵੱਲੋਂ ਲਗਾਈ ਗਈ ਆ। ਸੋ ਤੁਸੀਂ ਦੇਖ ਰਹੇ ਹੋ ਦੋਸਤੋ, ਵੱਧ ਤੋਂ ਵੱਧ ਲੰਗਰ ਛਕ ਕੇ ਜ਼ਰੂਰ ਛਕਾਓ। ਸੋ ਠੰਡੀ ਠੰਡੀ ਮਿੱਠੇ ਮਿੱਠੇ ਜਲ ਦੀ ਛਬੀਲ ਜ਼ਰੂਰ ਛਕ ਕੇ ਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।